ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਜੇਕਰ ਜ਼ਿੰਦਗੀ ਵਿੱਚ ਅਜੇ ਵੀ ਮਾੜੇ ਦਿਨ ਚੱਲਦੇ ਪਏ ਨੇ ਜਾਂ ਜਿਵੇਂ ਕਿ ਪਿਛਲੇ ਕੁਝ ਮਹੀਨਿਆਂ ਤੋਂ ਚੱਲਦੇ ਪਏ ਸਨ, ਘਰ ਵਿੱਚ ਬਿਮਾਰੀਆਂ ਨੇ ਆਪਣਾ ਪਸਾਰਾ ਕੀਤਾ, ਕਲਾ ਕਲੇਸ਼ ਵੀ ਹੈ, ਪੈਸੇ ਦੀ ਕਮੀ ਹੈ ਤੇ ਮਾੜੇ ਦਿਨਾਂ ਦੀ ਨਿਸ਼ਾਨੀ ਹੈ, ਇਸ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ। ਇਸ ਲਈ ਬਸ ਇਹ ਇੱਕ ਉਪਾਅ ਕਰਨਾ ਤੇ ਸਭ ਦੁੱਖਾਂ ਤੋਂ ਛੁਟਕਾਰਾ ਮਿਲ ਜਾਵੇਗਾ ਤੇ ਸਾਰਾ ਸਾਲ ਫਿਰ ਖੁਸ਼ੀਆਂ ਨਾਲ ਬੀਤੇਗਾ। ਤੁਹਾਡੇ ਚੱਲ ਰਹੇ ਪੁੱਠੇ ਦਿਨ ਫਿਰ ਦੂਰ ਹੋ ਜਾਣਗੇ ਤੇ ਘਰ ਸੁੱਖ ਤੇ ਸਮਰਿੱਧੀ ਆ ਜਾਵੇਗੀ। ਸਾਲ ਵਿੱਚ ਬਸ ਇੱਕ ਵਾਰ ਹੀ ਇਹ ਉਪਾਅ ਕਰ ਲਵੋ। ਸਾਲ ਵਿੱਚ ਇੱਕ ਵਾਰ ਹੀ ਬਸ ਇਹ ਕੰਮ ਕਰ ਲਵੋ ਤੇ ਲੋਹੜੀ ਦੀ ਰਾਤ ਨੂੰ ਇਹ ਕੰਮ ਕਰਨਾ। ਜਦੋਂ ਆਪਾਂ ਲੋਹੜੀ ਦਾ ਅੱਗ ਬਾਲਦੇ ਹਾਂ ਤਾਂ ਉਸ ਸਮੇਂ ਆਪਾਂ ਇਹ ਉਪਾਅ ਕਰਨਾ। ਇਸ ਦੇ ਨਾਲ ਆਪਾਂ ਜਿੰਨੇ ਵੀ ਆਪਣੇ ਘਰ ਦੁੱਖ ਨੇ ਉਹ ਦੂਰ ਹੋ ਜਾਣਗੇ। ਫਿਰ ਆਓ ਜਾਣਦੇ ਹਾਂ ਉਹ ਕਿਹੜਾ ਇੱਕ ਉਪਾਅ ਕਰਨਾ। ਇੱਕ ਵਾਰ ਨਾ ਇੱਕ ਨਗਰ ਸੀ। ਨਗਰ ਦੇ ਬਾਹਰ ਇੱਕ ਸੰਤ ਫਕੀਰ ਆਪਣੀ ਕੁੱਲੀ ਬਣਾ ਕੇ ਰਿਹਾ ਕਰਦੇ ਸਨ। ਸਿਆਲਾਂ ਦੇ ਦਿਨ ਸਨ। ਉਹ ਸੰਤ ਫਕੀਰ ਆਪਣੀ ਕੁੱਲੀ ਤੋਂ ਥੋੜੀ ਦੂਰੀ ਤੇ ਅੱਗ ਜਲਾ ਕੇ ਤੇ ਬੈਠੇ ਹੋਏ ਸੀ। ਉਹਨਾਂ ਅੱਗ ਬਾਲੀ ਸੀ ਤੇ ਉੱਥੇ ਬੈਠ ਕੇ ਉਹ ਸੇਕਣ ਡਏ ਸਨ। ਇੰਨੇ ਨੂੰ ਇੱਕ ਮਨੁੱਖ ਉੱਥੋਂ ਲੰਘੀ ਜਾਣ ਡਿਆ ਸੀ। ਠੰਡ ਬੜੀ ਸੀ, ਰਾਤ ਦਾ ਤੇ ਜਿਹੜਾ ਕਹਿ ਲੋ ਵੀ ਸਮਾਂ ਉਹ ਹੋਣ ਵਾਲਾ ਸੀ। ਹੁਣ ਨਾ ਉਹਨੇ ਦੇਖਿਆ ਵੀ ਸੰਤ ਫਕੀਰ ਅੱਗ ਬਾਲ ਕੇ ਤੇ ਬੈਠੇ ਹੋਏ ਨੇ। ਉਹ ਕੋਲ ਜਾ ਕੇ ਤੇ ਬੈਠ ਗਿਆ। ਕਹਿਣ ਲੱਗਾ, ਸੰਤ ਜੀ, ਤੁਸੀਂ ਬੜਾ ਚੰਗਾ ਕੰਮ ਕੀਤਾ ਵੀ ਤੁਸੀਂ ਨਾ ਅੱਗ ਬਾਲ ਕੇ ਤੇ ਬੈਠੇ ਹੋ, ਇਹਦੇ ਨਾਲ ਮੈਂ ਵੀ ਥੋੜੇ ਹੱਥ ਸੇਕ ਲਾਂ, ਪੈਰ ਸੇਕ ਲਾਂ ਤੇ ਫਿਰ ਮੈਂ ਅੱਗੇ ਚਲਾ ਜਾਵਾਂਗਾ। ਉਹ ਉੱਥੇ ਬੈਠ ਗਿਆ। ਇੰਨੇ ਨੂੰ ਉਹ ਸੰਤ ਫਕੀਰ ਉੱਥੋਂ ਖੜੇ ਹੋ ਗਏ। ਸਾਹਮਣੇ ਨਾ ਇੱਕ ਰੁੱਖ ਸੀ। ਉਹ ਰੁੱਖ ਦੇ ਥੱਲੋਂ ਉਹ ਸੰਤ ਫਕੀਰ ਤੀਲਾ ਤੀਲਾ ਇਕੱਠਾ ਕਰਦੇ ਰਹੇ। ਲਗਭਗ ਕਾਫੀ ਸਮਾਂ ਲੰਘ ਗਿਆ ਕਿਉਂਕਿ ਤੀਲਾ ਤੀਲਾ ਇਕੱਠਾ ਕਰਨਾ ਸੀ। ਉਹਨਾਂ ਇੱਕ ਇੱਕ ਤੀਲਾ ਇਕੱਠਾ ਕੀਤਾ। ਫਿਰ ਨਾ ਉਹਨਾਂ ਉਹ ਸਾਰੇ ਤੀਲੇ ਇਕੱਠੇ ਕਰਕੇ ਤੇ ਇੱਕ ਮਾਂਜਾ ਬਣਾ ਲਿਆ, ਇੱਕ ਬੋਕਰ ਬਣਾ ਲਈ। ਉਸ ਮਾਂਜੇ ਦੇ ਨਾਲ ਜਿੰਨਾ ਉਹਨਾਂ ਦੀ ਉਹ ਕੁੱਲੀ ਬਣੀ ਸੀ ਉਹਦਾ ਆਸਾ-ਪਾਸਾ ਚੰਗੀ ਤਰ੍ਹਾਂ ਸਾਫ਼ ਕੀਤਾ। ਕੁੱਲੀ ਨੂੰ ਅੰਦਰੋਂ ਸਾਫ਼ ਕੀਤਾ। ਕੱਚੀ ਕੁੱਲੀ ਸੀ, ਕੁੱਲੀ ਨੂੰ ਸਾਫ਼ ਕਰ, ਆਸਾ-ਪਾਸਾ ਸਾਫ਼ ਕਰ, ਉਹ ਜਿੱਥੇ ਧੂਣੀ ਲਾਈ ਉੱਥੋਂ ਵੀ ਸਾਫ਼ ਕੀਤਾ ਆਸਾ-ਪਾਸਾ। ਆ ਕੇ ਤੇ ਅੱਗ ਦੇ ਕੋਲ ਬੈਠ ਜਾਂਦੇ ਨੇ। ਫਿਰ ਕੁਝ ਸਮੇਂ ਬਾਅਦ ਉਹ ਛੋਟੇ-ਛੋਟੇ ਤੀਲਿਆਂ ਨੂੰ ਵਿੱਚੋਂ ਕੱਢੀ ਜਾਣ ਤੇ ਅੱਗ ਦੇ ਵਿੱਚ ਉਹਨਾਂ ਸੁੱਟਣਾ ਸ਼ੁਰੂ ਕਰ ਦਿੱਤਾ। ਹੁਣ ਅੱਗ ਜਿਹੜੀ ਮੱਠੀ ਸੀ, ਅੱਗ ਤੇਜ਼ ਹੋ ਗਈ ਤੇ ਉਹ ਅੱਗ ਗਰਮੀ ਦੇਣੀ ਸ਼ੁਰੂ ਕਰ ਦਿੱਤੀ। ਹੁਣ ਉਹ ਜਿਹੜਾ ਮਨੁੱਖ ਸੀ ਉਹ ਬੜਾ ਹੈਰਾਨ ਹੁੰਦਾ।
ਵੀ ਪਹਿਲਾਂ ਇਹਨਾਂ ਕਿੰਨਾ ਸਮਾਂ ਲਾ ਕੇ ਤੀਲਾ ਤੀਲਾ ਚੁੱਕਿਆ, ਇਕੱਠਾ ਕੀਤਾ, ਉਹਦਾ ਇੰਨਾ ਮਾਂਜਾ ਬਣਾਇਆ, ਫਿਰ ਉਸ ਦੇ ਨਾਲ ਆਪਣੀ ਕੁੱਲੀ ਤੇ ਆਸਾ-ਪਾਸਾ ਸਾਫ਼ ਕੀਤਾ ਤੇ ਹੁਣ ਅੱਗ ਲਾ ਦਿੱਤੀ ਏ। ਹੁਣ ਇਹਦਾ ਭਾਵ ਕੀ ਹੈ ਵੀ ਇਹਨਾਂ ਇਹ ਕਿਉਂ ਕੀਤਾ? ਉਹ ਨਾ ਕਹਿੰਦਾ, ਬੜੀ ਜਿਗਿਆਸਾ ਦੇ ਨਾਲ ਕਹਿੰਦਾ ਵੀ ਸੰਤ ਜੀ, ਵੀ ਤੁਸੀਂ ਨਾ ਇਹ ਕਿਉਂ ਕੀਤਾ, ਵੀ ਤੁਸੀਂ ਇਹ ਸਾਰਾ ਕੁਝ ਅੱਗ ਦੇ ਵਿੱਚ ਕਿਉਂ ਪਾ ਦਿੱਤਾ? ਅੱਗੋਂ ਸੰਤ ਜੀ ਕਹਿੰਦੇ, ਮੈਂ ਨਾ ਇਹ ਤੀਲਾ ਤੀਲਾ ਜਿਹੜਾ ਇਕੱਠਾ ਕੀਤਾ ਅੱਗ ਦੇ ਵਿੱਚ ਸੱਟਿਆ ਨਾ, ਉਹ ਮੈਂ ਤੈਨੂੰ ਸਮਝਾਉਣ ਲਈ ਕੀਤਾ। ਜੋ ਵੀ ਸਾਡੇ ਕੋਲ ਆਉਂਦਾ ਅਸੀਂ ਉਸ ਨੂੰ ਕੁਝ ਨਾ ਕੁਝ ਜ਼ਰੂਰ ਸਿਖਾਉਂਦੇ ਹਾਂ। ਤੂੰ ਅੱਜ ਸਾਡੇ ਕੋਲ ਆਇਆ, ਅੱਜ ਤੇਰੇ ਮਨ ਵਿੱਚ ਸਵਾਲ ਗੁੰਝਲ ਗੁੰਝਲ ਪਏ ਨੇ ਤੇ ਉਹਨਾਂ ਦਾ ਜਵਾਬ ਤੈਨੂੰ ਜ਼ਰੂਰ ਦੇਵਾਂਗੇ। ਕਹਿੰਦੇ ਜੇ ਨਾ ਤੂੰ ਇਹ ਗੱਲ ਸਮਝ ਗਿਆ ਤੇ ਜਾ ਕੇ ਹੋਰਾਂ ਨੂੰ ਵੀ ਇਹ ਗੱਲ, ਇਹ ਜੁਗਤ ਦੱਸੀ, ਫਿਰ ਜਿਸ ਦੇ ਵੀ ਮਾੜੇ ਦਿਨ ਚੱਲ ਰਹੇ ਹੋਣਗੇ ਉਸ ਦੇ ਸਿੱਧੇ ਦਿਨ ਚੱਲਣੇ ਸ਼ੁਰੂ ਹੋ ਜਾਣਗੇ। ਭਾਵੇਂ ਉੱਥੇ ਦਲਿੱਦਰ ਨੇ ਕੁੰਡਲੀ ਕਿਉਂ ਨਾ ਮਾਰੀ ਹੋਵੇ, ਉੱਥੇ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸੰਤ ਜੀ ਕਹਿੰਦੇ, ਦੇਖ, ਪਹਿਲਾਂ ਮੈਂ ਤੀਲਾ ਤੀਲਾ ਜੋੜਿਆ, ਇਹ ਮਿਹਨਤ ਤੇ ਉੱਦਮ ਦਾ ਪੱਲਾ ਫੜਿਆ, ਇਹਦੀ ਮੈਂ ਇੱਕ ਬੋਕਰ ਮਾਂਜਾ ਬਣਾਇਆ ਤੇ ਜੋ ਵੀ ਮਿਹਨਤ ਤੇ ਉੱਦਮ ਕਰਦਾ ਉਹ ਸਭ ਕੁਝ ਹਾਸਲ ਕਰ ਲੈਂਦਾ। ਮੈਨੂੰ ਜੋ ਚਾਹੀਦਾ ਸੀ ਉਹ ਮੈਂ ਤੀਲਿਆਂ ਨਾਲ ਵੀ ਬਣਾ ਲਿਆ। ਹੇ ਮਨੁੱਖਾ, ਤੈਨੂੰ ਜੋ ਚਾਹੀਦਾ ਉਸ ਲਈ ਉੱਦਮ ਕਰ, ਪਰਮਾਤਮਾ ਦਾ, ਵਾਹਿਗੁਰੂ ਦਾ, ਅਕਾਲ ਪੁਰਖ ਦਾ ਨਾਮ ਲੈ, ਹਰ ਸ਼ੈ ਤੇਰੀ ਝੋਲੀ ਵਿੱਚ ਹੋਵੇਗੀ। ਬੋਕਰ ਨਾਲ ਫਿਰ ਮੈਂ ਉਸ ਨੂੰ ਇਕੱਠਾ ਬੰਨ੍ਹਿਆ ਤੇ ਸਫਾਈ ਕੀਤੀ। ਹੇ ਭਲੇ ਪੁਰਖਾ, ਤੂੰ ਇਹ ਸਫਾਈ ਆਪਣੇ ਮਨ ਦੀ ਕਰ। ਤੂੰ ਕਿਸੇ ਪ੍ਰਤੀ ਜੋ ਤੇਰੇ ਮਨ 'ਚ ਈਰਖਾ, ਵੈਰ, ਜਲਣ, ਚਿੰਤਾਵਾਂ ਜੋ ਬੇਲੋੜੀਆਂ ਹਨ, ਇਹਨਾਂ ਸਭ ਨੂੰ ਸਾਫ਼ ਕਰ ਦੇ ਤੇ ਉਹਨਾਂ ਨੂੰ ਫਿਰ ਅੱਗ ਦੇ ਵਿੱਚ ਸਿੱਟ ਦੇ, ਤਾਂ ਕਿ ਤੂੰ ਆਪਣੀ ਤਾਕਤ ਐਵੇਂ ਖਰਾਬ ਨਾ ਕਰੇ। ਤੇਰੇ ਮਨ ਜਿਹੜਾ ਉਹ ਹਲਕਾ ਹੋ ਜਾਵੇਗਾ। ਜਿਵੇਂ ਤੀਲਾ ਤੀਲਾ ਜੋੜ ਕੇ ਮੈਂ ਮਾਂਜਾ ਬਣਾਇਆ ਤੇ ਉਵੇਂ ਮਨੁੱਖਾ ਤੂੰ ਇਹ ਤੀਲਾ ਤੀਲਾ ਜੋੜ ਕੇ ਸਭ ਦੇ ਨਾਲ ਇਕੱਠਾ ਰਹਿ। ਲੋੜ ਪੈਣ ਤੇ ਉਸ ਜੋ ਵੀ ਤੇਰੇ, ਜਿਸ ਨੂੰ ਵੀ ਤੇਰੇ ਆਸ-ਪਾਸ ਜ਼ਰੂਰਤ ਹੈ, ਉਸ ਦੇ ਨਾਲ ਖੜਾ ਹੋ। ਆਪਣੀ ਰਸਨਾ ਨੂੰ ਮਿੱਠਾ ਰੱਖ, ਕੌੜੇ ਬੋਲਾਂ ਨੂੰ ਤਿਆਗ ਦੇ। ਜਦੋਂ ਉਹਨੇ ਇਹ ਗੱਲ ਸੁਣੀ ਤਾਂ ਉਹ ਕਹਿਣ ਲੱਗਾ, ਜੀ ਮੈਂ ਸਮਝ ਗਿਆ। ਸੰਤ ਫਕੀਰ ਕਹਿੰਦੇ, ਹੇ ਭਲੇ ਪੁਰਖਾ, ਤੇਰੇ ਅੰਦਰ ਕੋਈ ਵੀ ਵੈਰ ਵਿਰੋਧ ਹੈ, ਚਿੰਤਾਵਾਂ ਨੇ, ਉਹ ਸਭ ਨੂੰ ਅੱਗ ਵਿੱਚ ਸਾੜ ਕੇ ਸਵਾਹ ਕਰ ਦੇ। ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਲੈਣਾ ਸ਼ੁਰੂ ਕਰ ਦੇ। ਚਿੰਤਾ ਤਾਂ ਚਿਤਾ ਦੇ ਸਮਾਨ ਹੈ, ਜੋ ਘੁਣ ਦੇ ਵਾਂਗ ਅੰਦਰੋਂ ਹੀ ਅੰਦਰੋਂ ਆਪਾਂ ਨੂੰ ਖਾ ਕੇ ਤੇ ਖਾਲੀ ਕਰ ਦਿੰਦੀ ਹੈ।
ਇਸ ਆਪਣੇ ਸਭ ਤੇ ਕਥਾ ਢੁਕਦੀ ਏ। ਅੱਜ ਜਦੋਂ ਲੋਹੜੀ ਦਾ ਆਪਾਂ ਭੁੱਗਾ ਬਾਲਾਂਗੇ ਤਾਂ ਅੱਜ ਆਪਣਾ ਗੁੱਸਾ, ਈਰਖਾ, ਮਾੜੇ ਬੋਲ, ਵੈਰ, ਨਫ਼ਰਤ ਸਭ ਨੂੰ ਉਸ ਵਿੱਚ ਸਿੱਟ ਦੇਵਾਂਗੇ ਤੇ ਸਭ ਨਾਲ ਪਿਆਰ ਨਾਲ ਰਹਾਂਗੇ। ਮਨ ਵਿੱਚ ਬਸ ਇੱਕ ਹੀ ਚੀਜ਼ ਹੋਣੀ ਚਾਹੀਦੀ ਹੈ, ਉਹ ਹੈ ਆਪਣੇ ਅਕਾਲ ਪੁਰਖ ਦਾ ਨਾਮ। ਜਦੋਂ ਇਹ ਸਭ ਵਿਕਾਰ ਕੱਢ ਮਨ ਵਿੱਚ ਤੁਸੀਂ ਵਾਹਿਗੁਰੂ ਦਾ ਨਾਮ ਨੂੰ ਥਾਂ ਦੇ ਦਿੱਤੀ ਨਾ, ਤਾਂ ਸਭ ਦਲਿੱਦਰ ਘਰੋਂ ਖੰਭ ਲਾ ਕੇ ਤੇ ਉੱਡ ਜਾਵੇਗਾ ਤੇ ਵਾਹਿਗੁਰੂ ਤੁਹਾਨੂੰ ਕੋਈ ਐਸਾ ਰਾਹ ਦਿਖਾਉਣਗੇ ਜੋ ਸਭ ਦੁੱਖ ਦੂਰ ਕਰ ਦੇਵੇਗਾ। ਲੋੜ ਹੈ ਬਸ ਤੇ ਬਸ ਆਪਣੇ ਮਨ ਨੂੰ ਆਪਾਂ ਪਵਿੱਤਰ ਕਰਨ ਦੀ। ਆਪਾਂ ਜਦੋਂ ਲੋਹੜੀ ਦਾ ਭੁੱਗਾ ਬਾਲਦੇ ਹਾਂ ਵੀ ਤਿਲ ਸੁੱਟਦੇ ਹਾਂ, ਸੁੱਟਦੇ ਹਾਂ ਨਾ, ਉਹ ਇਸ ਲਈ ਹੁੰਦਾ ਹੈ ਵੀ ਜਦੋਂ ਆਪਾਂ ਤਿਲ ਸੁੱਟਦੇ ਹਾਂ ਨਾ, ਇੱਕ ਤਾਂ ਉਹ ਨਕਾਰਾਤਮਕਤਾ ਦੂਰ ਕਰਦਾ, ਦੂਸਰਾ ਉਹ ਜਦੋਂ ਆਪਾਂ ਓਨਾ ਸਮਾਂ ਕੋਲ ਬੈਠਦੇ ਹਾਂ ਨਾ, ਤਾਂ ਆਸ-ਪਾਸ ਦਾ ਜਿੰਨਾ ਵਾਤਾਵਰਨ ਹੁੰਦਾ ਉਹਨੂੰ ਇੰਨਾ ਸ਼ੁੱਧ ਕਰ ਦਿੰਦਾ ਕਿ ਆਪਣਾ ਜਿਹੜਾ ਸਾਹ ਲੈਂਦੇ ਹਾਂ ਨਾ, ਉਹ ਸਾਫ਼ ਤੇ ਸੁਥਰਾ ਹੁੰਦਾ। ਭਾਵ ਰੋਗ, ਦਲਿੱਦਰ, ਦੁੱਖਾਂ ਨੂੰ ਦੂਰ ਕਰਦਾ ਤੇ ਜਿਹੜਾ ਸੁੱਖ ਆਪਣੇ ਕੋਲ ਲੈ ਕੇ ਆਉਂਦਾ। ਇਸ ਦਿਨ ਕਿਸੇ ਨਾ ਕਿਸੇ ਦੀ ਮਦਦ ਜ਼ਰੂਰ ਕਰੋ ਵੀ ਕਹੋ ਹੇ ਪਰਮਾਤਮਾ ਵੀ ਇੰਨਾ ਬਲ ਬਖਸ਼ੀ ਵੀ ਰੋਜ਼ ਕਿਸੇ ਦੀ ਮਦਦ ਕਰ ਸਕਾਂ। ਪਰਮਾਤਮਾ ਵੀ ਉੱਥੇ ਦਿੰਦਾ ਜੋ ਦੂਜਿਆਂ ਦੀ ਮਦਦ ਕਰਦਾ। ਪਰਮਾਤਮਾ ਨੂੰ ਪਤਾ ਹੈ ਵੀ ਇਹਨੇ ਤੇ ਕਿਸੇ ਦੀ ਮਦਦ ਕਰਨੀ ਹੈ, ਵੀ ਇਹਦੀ ਝੋਲੀ ਜ਼ਰੂਰ ਭਰੋ। ਇਸ ਲਈ ਸਭ ਅੱਗੇ ਬੇਨਤੀ ਹੈ, ਅੱਜ ਆਪਣੇ ਵਿਕਾਰਾਂ ਨੂੰ ਦੂਰ ਕਰਕੇ ਮਨ ਦੇ ਅੰਦਰ ਖੁਸ਼ੀਆਂ ਭਰੀਏ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਕਿਵੇਂ ਲੱਗੀ? ਇਹ ਜਿਹੜੀ ਕਥਾ ਹੈ ਜੇ ਚੰਗੀ ਲੱਗੀ ਏ ਤਾਂ ਅੱਗੇ ਹੋਰਾਂ ਨਾਲ ਵੀ ਸਾਂਝੀ ਕਰਿਓ। ਸੰਗਤ ਜੀ, ਇਹ ਕਥਾ ਤੋਂ ਜੋ ਵੀ ਸਿੱਖਣ ਨੂੰ ਮਿਲਿਆ ਉਹ ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਜੇ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ, ਆਪਣੀ ਹਾਜ਼ਰੀ ਲਗਵਾਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।